ਪਹਿਲੋਂ ਤੇ ਮੈਂ ਆਈ ਹੋਈ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਸੰਗਤਾਂ 'ਚ ਬਹੁਤ ਹੀ ਪਿਆਰ ਤੇ ਉਤਸ਼ਾਹ, ਇਕੱਠ ਵੇਖ ਕੇ ਸੰਗਤਾਂ ਦਾ ਬਹੁਤ ਹੀ ਮਨ ਨੂੰ ਖੁਸ਼ੀ ਹੁੰਦੀ ਆ ਕਿ ਭਾਈ ਸਾਹਿਬ ਕਹਿੰਦੇ ਸੀ ਕਿ ਸਾਡੀ ਕੌਮ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੀ ਹੋਵੇ। ਹੁਣ ਇਦਾਂ ਕੌਮ ਵੱਲ ਵੇਖ ਕੇ ਲੱਗਦਾ ਕਿ ਇਹ ਜਿਹੜੇ ਉਹਨਾਂ ਦੇ ਬੋਲ ਸੀ, ਉਹ ਸੱਚ ਹੋ ਰਹੇ ਆ। ਸਾਡੀ ਕੌਮ ਜਿਹੜੀ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੀ ਹੋ ਰਹੀ ਆ। ਬਾਕੀ ਸਾਰਿਆਂ ਨੂੰ ਪਤਾ ਵੀ ਅਸੀਂ ਕਿਸ ਮਕਸਦ ਲਈ ਇੱਥੇ ਵਿਚਰ ਰਹੇ ਆ। ਭਾਈ ਸਾਹਿਬ ਦਾ ਚੋਣ ਨਿਸ਼ਾਨ ਮਾਈਕ ਆ। 1 ਤਰੀਕ ਨੂੰ 12 ਨੰਬਰ ਸੀਰੀਅਲ ਤੇ ਮਾਈਕ ਦਾ ਵੱਧ ਤੋਂ ਵੱਧ ਬਟਨ ਦਬਾ ਕੇ ਵੱਡੀ ਲੀਡ 'ਚ ਅੰਮ੍ਰਿਤਪਾਲ ਨੂੰ ਜਿਤਾ ਕੇ, ਤਾਂ ਜੋ ਸੰਗਤ ਦੀ ਆਵਾਜ਼ ਜਿਹੜੀ ਉਹ ਪਾਰਲੀਮੈਂਟ 'ਚ ਪਹੁੰਚਾਈ ਜਾਏ। ਵੇਖੋ, ਸਾਰੀ ਸੰਗਤ ਨੂੰ ਪਤਾ ਵੀ ਅਸੀਂ ਗੁਲਾਮੀ ਦੀ ਜ਼ਿੰਦਗੀ ਜੀ ਰਹੇ ਹਾਂ। ਜੇ ਅੱਜ ਆਜ਼ਾਦ ਹੋਣਾ ਵਾ ਤੇ ਇਦਾਂ ਦਾ ਸਾਨੂੰ ਹੱਕ ਤੇ ਸੱਚ ਦੀ ਗੱਲ ਕਰਨ ਵਾਲੇ ਲੀਡਰ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਇਹ ਹੁਣ ਕੌਮ ਦੇ ਹੱਥ ਵੱਸ ਆ ਵੀ ਅਸੀਂ ਕਿੱਦਾਂ ਆਪਣਾ ਲੀਡਰ ਚੁਣਨਾ ਵਾ, ਕਿਉਂਕਿ ਉਹਨਾਂ ਤੇ ਤਾਲਾ ਮਾਰਿਆ ਡਿਬਰੂਗੜ੍ਹ ਦੀ ਜੇਲ੍ਹ 'ਚ, ਹੁਣ ਚਾਬੀ ਤੁਹਾਡੇ ਹੱਥ ਆ। ਤੁਸੀਂ ਇਹ ਚਾਬੀ ਨਾਲ ਤਾਲਾ ਖੋਲ੍ਹਣਾ ਵਾ ਤੇ ਫੇਰ ਹੀ ਅਮਰ ਸਿੰਘ ਨੇ ਜਿਹਨੇ ਬਾਹਰ ਆਉਣਾ ਵਾ ਤੇ ਆਣ ਕੇ ਕੌਮ ਦੀ, ਸੰਗਤ ਦੀ ਸੇਵਾ ਕਰਨੀ ਆ। ਬਾਕੀ ਵੇਖੋ, ਸਾਰਿਆਂ ਨੂੰ ਪਤਾ ਵਾ ਕਿ ਆਪਾਂ ਜਿਹੜੇ ਪੰਜਾਬ ਦੇ ਮਸਲੇ ਆ, ਕਿੰਨੀਆਂ ਪਾਰਟੀਆਂ ਆਈਆਂ, ਕਿੰਨੀਆਂ ਗਈਆਂ, ਕਿਸੇ ਵੀ ਸਰਕਾਰ ਨੇ ਸਾਡੇ ਕੋਈ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕੀਤੀ। ਸਾਡੇ ਬੰਦੀ ਸਿੰਘ 35-35 ਸਾਲਾਂ 'ਚੋਂ ਜੇਲ੍ਹਾਂ 'ਚ ਰੁਲਣ ਡਏ ਆ, ਕਿਸੇ ਸਰਕਾਰ ਨੇ ਉਹਨਾਂ ਦੀ ਰਿਹਾਈ ਦੀ ਗੱਲ ਕੀਤੀ? ਸਰਕਾਰਾਂ ਕਦੇ ਵੀ ਸਾਡੇ ਸਿੰਘ ਜਿਹੜੇ ਉਹ ਛੱਡਣੇ ਨਹੀਂ ਚਾਹੁੰਦੀਆਂ। ਉਹਨਾਂ ਨੂੰ ਪਤਾ ਵੀ ਜਦੋਂ ਇਦਾਂ ਦੇ ਸਿੰਘ ਬਾਹਰ ਆਉਂਦੇ ਤੇ ਆਪਣੇ ਹੱਕ ਮੰਗਦੇ ਆ। ਇਸ ਕਰਕੇ ਮੈਂ ਤੁਹਾਨੂੰ ਕਹਿੰਦੀ ਵੀ ਆਪਾਂ ਇਕਜੁੱਟ ਹੋਈਏ। ਸੰਗਤ ਨੂੰ ਬੇਨਤੀ ਕਰਦੀ, ਇਹ ਆਪਾਂ ਨੂੰ ਆਪ ਹੀ ਹੀਲਾ ਕਰਨਾ ਪੈਣਾ, ਆਪਣੀ ਕੌਮ ਇਕੱਠੀ ਹੋ ਕੇ ਆਪਣੇ ਫੈਸਲੇ ਆਪ ਕਰੀਏ। ਸਾਰੇ ਆਪਣੇ ਪੰਜਾਬ ਦੇ ਮਸਲੇ, ਮੇਨ ਮਸਲਾ ਆਪਣੇ ਪੰਜਾਬ 'ਚ ਨਸ਼ਿਆਂ ਦਾ ਵਾ, ਜਿਹਦੇ 'ਚ ਸਾਡੀ ਕਿੱਦਾਂ ਨੌਜਵਾਨੀ ਮਰਦੀ ਜਾ ਰਹੀ ਆ। ਸਰਕਾਰਾਂ ਨੇ ਨਸ਼ਾ ਤੋਰਿਆ, ਉਹਨਾਂ ਨੇ ਕਦੀ ਵੀ ਬੰਦ ਨਹੀਂ ਕਰਨਾ। ਜੇ ਅੰਮ੍ਰਿਤਪਾਲ ਨੇ ਵਹੀਰ ਚਲਾਈ ਸੀ ਤੇ ਅਨੇਕਾਂ ਨੌਜਵਾਨਾਂ ਨੇ ਨਸ਼ੇ ਛੱਡ ਕੇ ਗੁਰੂ ਦੇ ਲੜ ਲੱਗੇ ਸੀ ਤੇ ਆਨੰਦਪੁਰ ਘਰ ਵਾਪਸੀ ਕੀਤੀ ਸੀ। ਉਹਨਾਂ ਦੀ ਸੋਚ ਇਹ ਸੀ ਕਿ ਮੈਂ ਪੰਜਾਬ ਦੀ ਨੌਜਵਾਨੀ ਬਚਾਉਣੀ ਆ, ਪਰ ਇਹ ਸਰਕਾਰਾਂ ਨੂੰ ਚੰਗਾ ਨਹੀਂ ਲੱਗਾ। ਜਦੋਂ ਸਰਕਾਰਾਂ ਨੇ ਵੇਖਿਆ ਕਿ ਸਾਡੀ ਨੌਜਵਾਨੀ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗ ਰਹੀ ਆ, ਉਹਨਾਂ ਨੂੰ ਇਹ ਕਦੀ ਵੀ ਉਹਨਾਂ ਕੋਲ ਬਰਦਾਸ਼ਤ ਨਹੀਂ ਹੋਇਆ। ਉਹਨਾਂ ਇੱਕ ਮੌਕਾ ਬਣਾ ਕੇ NSA ਲਾ ਕੇ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੱਤਾ। ਬਾਕੀ ਵੇਖੋ, ਗੁਲਾਮੀ ਦੀ ਹੱਦ ਵੇਖੋ, ਇੱਕ ਬੰਦੇ ਨੂੰ ਤੁਸੀਂ ਘਰੋਂ ਅਰੈਸਟ ਕਿਤਿਓਂ ਵੀ ਕਰ ਸਕਦੇ ਜੇ, 80,000 ਫੌਜ ਸੱਦ ਕੇ ਇੱਕ ਦਹਿਸ਼ਤ ਦਾ ਮਾਹੌਲ ਬਣਾ ਕੇ ਦੁਨੀਆ ਵਿੱਚ ਦਹਿਸ਼ਤ ਫੈਲਾਉਣ ਦਾ ਕਰਕੇ ਇੱਕ ਬੰਦੇ ਨੂੰ ਉਹਨਾਂ ਨੇ ਫੜਨ ਵਾਸਤੇ ਇੰਨੀ ਫੋਰਸ ਲਾਈ, ਤੇ ਫਿਰ ਵੀ ਵੇਖੋ ਵੀ ਵਾਹਿਗੁਰੂ ਦੀ ਕਿਰਪਾ ਨਾਲ ਉਹਨਾਂ ਦੀ ਜਿਹੜੀ ਪੰਜਾਬ ਪੁਲਿਸ ਦੀ, ਫੌਜ ਦੀ ਇੰਨੀ ਨਾਕਾਮੀ ਰਹੀ ਕਿ ਉਹ ਇੱਕ ਬੰਦਾ 36 ਦਿਨ ਬਾਹਰ ਰਹਿਣ ਦੇ ਬਾਵਜੂਦ ਇਹ ਫੜ ਨਹੀਂ ਸਕੀ। ਇਹ ਵੀ ਸਰਕਾਰਾਂ ਦੇ ਮੂੰਹ ਤੇ ਇੱਕ ਚਪੇੜ ਸੀ, ਕਿਉਂਕਿ ਵਾਹਿਗੁਰੂ ਦੀ ਕਿਰਪਾ ਸੀ ਕਿ ਜਿਹੜੀ ਐਡੇ ਘੇਰੇ ਵਿੱਚੋਂ ਨਿਕਲ ਜਾਣਾ। ਬਾਕੀ ਸਾਰਿਆਂ ਨੂੰ ਪਤਾ ਵੀ ਜੇ ਆਪਾਂ ਅੱਜ ਇਹੋ ਜਿਹੇ ਲੀਡਰ ਸੁਣਦੇ ਆ, ਸਰਕਾਰਾਂ ਦੀ ਅੱਖ 'ਚ ਅੱਖ ਗੱਲ ਪਾ ਕੇ ਕਰਨ ਵਾਲਾ, ਤੇ ਹੁਣ ਸਾਡੇ ਪੰਜਾਬ ਦੇ ਜਿਹੜੇ ਮਸਲੇ
ਤਾਂ ਦੋਸਤੋ, ਇਹ ਵੀਡੀਓ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਜੀ ਦੀ ਸਿੱਖ ਸੰਗਤ ਨੂੰ ਸੰਬੋਧਨ ਕਰਦਿਆਂ ਹੋਇਆਂ ਦੀ ਤੁਸੀਂ ਦੇਖ ਹੀ ਲਈ ਹੈ। ਤਾਂ ਹੁਣ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਮਾਈਕ ਦਾ ਬਟਨ ਦਬਾ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੱਡੀ ਲੀਡ ਨਾਲ ਜਿਤਾਈਏ। ਤੁਹਾਡੇ ਵਿੱਚੋਂ ਕਿੰਨੇ ਵੀਰ ਅਤੇ ਭੈਣਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਵਿੱਚ ਹਨ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਧੰਨਵਾਦ।